ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਇਹ ਅਸੀਂ ਕਰ ਰਹੇ ਹਾਂ ਮਕਦਮਾ ਨੰਬਰ 40 ਦੇ ਵਿੱਚ ਜਿਹੜੀ ਹੈਗੀ ਸਾਡੇ 379 ਵੀ ਹੋਈ ਸੀਗੀ ਥਾਣਾ ਛਾਟੇ ਦੇ ਵਿੱਚ 26 2 2024 ਨੂੰ ਰਾਤ 1:30 ਦੇ ਕਰੀਬ ਜਿਹੜੇ ਸੀਗੇ ਦੋ ਅਨਨੋਨ ਜਿਹੜਿਆਂ ਨੂੰ ਪਛਾਤੇ ਚਾਰ ਅਨਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆਏ ਦੇ ਸੀਗੇ ਤੇ ਉਹਨਾਂ ਨੇ ਆ ਕੇ ਘਰ ਵੜ ਕੇ ਜਿਹੜੀ ਸੀਗੀ ਇਹ ਚੋਰੀ ਕੀਤੀ ਸੀਗੀ ਮਤਲਬ ਕਿ ਸਨੇਚਿੰਗ ਕੀਤੀ ਸੀਗੀ ਇੰਨਾ ਬੜਾ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਕਿ ਰਾਤ ਦਾ ਵੇਲਾ ਸੀ ਔਰ ਘਰ ਦੇ ਵਿੱਚ ਵੜ ਕੇ ਜਿਹੜਾ ਇਹਨਾਂ ਨੇ ਇੱਕ ਵਾਅਦਾਤ ਕੀਤੀ ਸੀ ਇਹਦੇ ਵਿੱਚ ਸਾਡੇ ਐਸ ਐਚਓ ਸਾਹਿਬ ਜਿਹੜੇ ਹੈਗੇ ਨੇ ਛਾਟੇ ਦੇ ਕਪਿਲ ਕੌਸ਼ਲ ਜੀ ਇੰਸਪੈਕਟਰ ਸਾਹਿਬ ਇਹਨੇ ਬਹੁਤ ਮਿਹਨਤ ਕਰਕੇ ਜਿਹੜੇ ਦੋ ਦੋਸ਼ੀ ਪਰਮਜੀਤ ਸਿੰਘ ਤੇ ਇਕਬਾਲ ਸਿੰਘ ਜਿਹੜੇ ਸੀਗੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਇਹਨਾਂ ਦੇ ਕੋਲੋਂ ਇੱਕ ਜਿਹੜਾ ਹੈਗਾ ਮੋਬਾਈਲ ਜਿਹੜਾ ਖੋਹ ਕੀਤਾ ਸੀ ਉਹ ਔਰ ਇੱਕ ਚੋਰੀ ਦਾ ਜਿਹੜਾ ਸੀਗਾ ਉਹਦੇ ਵਿੱਚ ਪਲੈਟੀਨਾ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਤੇ ਵਾਦ ਦਾ ਜਿਹੜਾ ਉਹ ਖੋਹ ਕੀਤਾ ਸੀਗਾ ਮੋਟਰਸਾਈਕਲ ਉਹ ਵੀ ਇਹਨਾਂ ਨੇ ਰਿਕਵਰ ਕਰ ਲਿਆ ਹੈ ਇਸ ਮੋਟਰਸਾਈਕਲ ਤੇ ਜਿਹੜੇ ਮੋਬਾਈਲ ਰਿਕਵਰ ਸੀਗਾ ਉਹ ਵੀ ਇਹਦੇ ਵਿੱਚ ਉਹ ਕਰ ਲਿਆ ਤੇ ਦੋ ਵਿਅਕਤੀਆਂ ਨੂੰ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਚੋਰੀ ਦੇ ਵਿੱਚ ਅਜੇ ਦੋ ਮੌਦਾ ਗ੍ਰਿਫਤਾਰ ਕਰਨ ਵਾਲੇ ਬਾਕੀ ਹੈਗੇ ਜੋ ਕਸ਼ਕਿਸ਼ ਮੁਤਾਬਕ ਜਿਹੜੇ ਹੈਗੇ ਆ ਦੋ ਜਿਹੜੇ ਹੋਰ ਦੋਸ਼ੀ ਹੈਗੇ ਆ ਉਹਨਾਂ ਦੇ ਕੋਲ ਹੈਗੇ ਜੀ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਗਿਆ ਸੀਗਾ ਉਹ ਹੋ ਗਿਆ ਜਿਹੜਾ ਸੋਨੇ ਦੀਆਂ ਆਈਟਮਸ ਹੈਗੀਆਂ ਉਹ ਦੂਸਰੇ ਬੰਦੇਆਂ ਕੋਲ ਹੈ ਜਿਹੜੇ ਜਦੋਂ ਫੜੇ ਜਾਣਗੇ ਉਹ ਫਿਰ ਕੇ ਇਹ ਦੋਨੇ ਜਿਹੜੇ ਹੈਗੇ ਸ਼ਾਟੇ ਦੇ ਸ਼ਾਟੇ ਏਰੀਏ ਦੇ ਰਹਿਣ ਵਾਲੇ ਹਨ ਇਹਨਾਂ ਨੂੰ ਰੇਕੀ ਕੀਤੀ ਗਈ ਸੀ ਪਹਿਲੇ ਜਿਹੜਾ ਇਹਨਾਂ ਦੇ ਵਿੱਚੋਂ ਇੱਕ ਉਥੇ ਮਹੱਲੇ ਦੇ ਵਿੱਚ ਕਾਫੀ ਜਾਣ ਪਛਾਣ ਸੀਗੀ ਉਹਨੂੰ ਪਤਾ ਸੀਗਾ ਵੀ ਐਨੇ ਕ ਵਜੇ ਜਿਹੜੇ ਹੈਗਾ ਅੱਜ ਵਿਆਹ ਤੇ ਜਾਣਾ ਹੈ ਤਿਆਰ ਹੈਗਾ ਤੇ ਇਹਨਾਂ ਦੇ ਕੋਲ 골ਡ ਹੋਏਗਾ ਤਾਂ ਉਹ ਸਾਹਮਣੇ ਸੀ ਸੀ ਪੁਲਿਸ ਹਾਂਜੀ ਉਦੋਂ ਮੌਕੇ ਤੇ ਵੀ ਲਈ ਸੀ ਜੀ ਇਹਨਾਂ ਦੀ ਜਦੋਂ ਕੀਤੀ ਸੀ ਜੀ ਉਦੋਂ ਸੀਸੀਟੀਵੀ ਤੋਂ ਹੀ ਇਹਨਾਂ ਦੀ ਜਿਹੜੀ ਹੈਗੀ ਆ ਉਹ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਤੇ ਨਾਲ ਕਾਫੀ ਲੀਡ ਇਹਨਾਂ ਦੀ ਜਿਹੜੀ ਕੀਤੀ ਸਪਲੈਨ ਕਿ ਇਸ ਤਰ੍ਹਾਂ ਕੀ ਕੀਤਾ ਇਹਨਾਂ ਨੇ ਦੇਖੋ ਇਹਦੇ ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਪਤਾ ਸੀਗਾ ਕਿ ਇਹਨਾਂ ਦੇ ਇੱਕ ਨਾ ਬੇਸਿਕਲੀ ਘਰ ਇਹਨਾਂ ਦਾ ਜਿਹੜਾ ਸੀਗਾ ਬਹੁਤ ਪਿੱਛੇ ਖੇਤਾਂ ਦੇ ਵਿੱਚ ਹੈਗਾ ਜੇ ਤੁਸੀਂ ਮੌਕਾ ਵੇਖਿਆ ਹੋਏ ਤਾਂ ਸ਼ਹਿਰਟ ਦੇ ਬਹੁਤ ਜ਼ਿਆਦਾ ਆਊਟਸਕਿਟਸ ਤੇ ਜਾ ਕੇ ਹੈਗਾ ਔਰ ਉੱਥੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਨਾਲ ਕੋਈ ਵਿਆਹ ਸੀਗਾ ਸੋ ਨਾਰਮਲੀ ਜਦੋਂ ਵਿਆਹ ਹੁੰਦਾ ਤਾਂ ਹਰ ਜਿੰਨੇ ਵੀ ਘਰ ਦੇ ਵਿੱਚ ਹੁੰਦੇ ਆ ਉਹ ਇਹਨਾਂ ਨੂੰ ਆਈਡੀਆ ਸੀਗਾ ਕਿ 10-15 ਮਿੰਟਾਂ ਤੱਕ ਨਿਕਲ ਰਹੇ ਨੇ ਸੋ ਇਹਨਾਂ ਨੇ ਉਸ ਟਾਈਮ ਹੀ ਹੁਣ ਘਰ ਦੇ ਉੱਤੇ ਜਿਹੜਾ ਹੈਗਾ ਅਟੈਕ ਕੀਤਾ ਸੀ ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਇਸ ਟਾਈਮ ਇਹਨਾਂ ਦੇ ਕੋਲ ਜਿਹੜੇ ਹੈ 골 ਦੇ ਹੋਰਮੈਂਟਸ ਤੇ ਮੋਟਰਸਾਈਕਲ ਵੀ ਇਹ ਬਾਹਰ ਹੀ ਖੜਾ ਕੀਤਾ ਹੋਇਆ ਸੀ ਤੇ ਮੋਬਾਈਲ ਸੀ ਕਹਿੰਦੇ ਨਵਾਂ ਲਿਆ ਜਿਹੜਾ ਉਹ ਵੀ ਸਨੈਚ ਕਰ ਦਿੱਤਾ ਸੀ। ਬਾਕੀ ਜਿਹੜੇ ਹੈਗੇ ਦੋ ਬੰਦੇ ਹਜੇ ਫੜਨ ਵਾਲੇ ਹੈਗੇ ਨੇ ਜੀ ਹੁਣ ਜੀ। ਪਰ ਕਿ ਸੀਏ ਤੋਂ ਲੈ ਕੇ ਇੱਕ ਘਰ ਦੇ ਅੰਦਰ ਵੜ ਕੇ ਜੀ ਦੇਖੋ ਸ਼ਿਆਟਾ ਦਾ ਜਿਹੜਾ ਏਰੀਆ ਹੈਗਾ ਬੜਾ ਜਿਹੜਾ ਤੁਹਾਨੂੰ ਪਤਾ ਹੈ ਦਾ ਥੋੜਾ ਜਿਹਾ ਆਪਣੇ ਲੋਅਰ ਮੀਡਲ ਕਲਾਸ ਨੂੰ ਬਿਲੋਂਗ ਕਰਦਾ ਹੈਗਾ ਸੋ ਇਸ ਕਿਸੇ ਵੀ ਵਿਅਕਤੀ ਦੇ ਨਾਲ ਇਹ ਜਿਹੜਾ ਜਿਹੜਾ ਹੋ ਜਾਣਾ ਉਹਦੇ ਲਈ ਕਾਫੀ ਸੈਂਸੇਸ਼ਨਲ ਹੁੰਦਾ ਹੈ ਔਰ ਇਹ ਮਕਦਮਾ ਜਿਹੜਾ ਚਲੋ ਟ੍ਰੇਸ ਹੋ ਗਿਆ ਇਤਨਾ ਲੋਕਾਂ ਨੂੰ ਸੈਂਸ ਆਫ ਸਿਕਿਉਰਟੀ ਜਿਹੜੀ ਹੈ ਸੋ ਬਾਕੀ ਕੋ ਪਰਚੇ ਪੁੱਛੇਗੇ ਪਹਿਲੇ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਪਰਮਜੀਤ ਹੈਗਾ ਇਹ ਤੇ ਆਲਰੇਡੀ ਪਹਿਲਾਂ ਇੱਕ ਐਨਡੀਪੀ ਸੀਰਟਾ ਪਚਿਆ ਹੈ ਜੀ ਤੋਂ ਹੋ ਦੇਖੋ ਜਿਹੜੇ ਆ ਦੋ ਫੜੇ ਆ ਨਾ ਉਹ ਤਾਂ ਇਹੀ ਹਜੇ ਤੱਕ ਹੈਗਾ ਬਾਕੀ ਜਿਹੜੇ ਦੋ ਫੜਨ ਵਾਲੇ ਹੈਗੇ ਉਹ ਜਦੋਂ ਫੜਾਂਗੇ ਉਹਨਾਂ ਦੀ ਪੁੱਛਗਿੱਛ ਤੋਂ ਜੋ ਵੀ ਹੋਏਗਾ ਫਿਰ ਉਹ ਤੁਹਾਨੂੰ ਦੱਸਾਂਗੇ ਇਹਨਾਂ ਦੀ ਉਮਰ ਕਰੀਬ 25 20 25 ਸਾਲ ਨਵਾਂ ਹੀ ਗੈਂਗ ਬਣਾਇਆ ਸੀ ਕਿ ਵੈਸੀ ਗੱਲ ਨਹੀਂ ਇਹਨਾਂ ਦਾ ਗੈਂਗ ਹੀ ਤੁਸੀਂ ਕਹਿ ਸਕਦੇ ਆਪਸ ਦੇ ਵਿੱਚਾਰੇ ਮਿਲੇ ਹੋਏ ਨੇ ਜੀ 15 ਦੇ ਕਿੱਥੇ ਇਹਦਾ ਜੀ ਨਹੀਂ ਹਜੇ ਤੱਕ ਤਾਂ ਐਸੀ ਗੱਲ ਨਹੀਂ ਬਾਕੀ ਪੁਸ਼ਕਿਸ਼ ਕਰਕੇ